ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ ਦੇ ਵਿੱਚ ਜੋ ਅੰਦਰੂਨੀ ਕਾਟੋ ਕਲੇਸ਼ ਹੈ, ਉਹ ਵੱਧਦਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਉੱਤੇ ਨੇ, ਲੇਕਿਨ ਉਹਨਾਂ ਦਾ ਆਪਣਾ ਕਲੇਸ਼ ਖਤਮ ਹੁੰਦਾ ਨਹੀਂ ਦਿਖਾਈ ਦੇ ਰਿਹਾ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਡਿਪਟੀ ਸੀਐਮ ਨੇ ਵੀ ਕਹਿ ਦਿੱਤਾ ਹੈ ਕਿ ਸ਼ਾਇਦ ਇਹ ਮੁਸ਼ਕਲ ਹੀ ਲੜ ਸਕਦੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਕਿਉਂਕਿ ਇਹਨਾਂ ਦਾ ਆਪਣਾ ਅੰਦਰੂਨੀ ਕਾਟੋ ਕਲੇਸ਼ ਹੈ ਜੋ ਵਧਿਆ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੋ ਹਾਈ ਕਮਾਂਡ ਹੈ Congress ਦੀ, ਉਹਨਾਂ ਵੱਲੋਂ ਜੋ ਮੈਪ ਰੋਡ ਵੀ ਤਿਆਰ ਕੀਤੇ ਗਏ ਨੇ, ਲੇਕਿਨ ਜੋ ਇਹਨਾਂ ਦਾ ਆਪਣਾ ਅੰਦਰੂਨੀ ਕਲੇਸ਼ ਹੈ ਉਹ ਖਤਮ ਨਹੀਂ ਹੁੰਦਾ ਦਿਖਾਈ ਦੇ ਰਿਹਾ, ਧੜੇਬੰਦੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਜੋ ਪੰਜਾਬ ਦੇ ਵਿੱਚ Congress ਪਾਰਟੀ ਨੇ ਆਪਣੇ ਇੰਚਾਰਜ ਲਗਾਏ ਹੋਏ ਨੇ ਭੂਪੇਸ਼ ਬਘੇਲ, ਉਹਨਾਂ ਕੋਲ ਵੀ ਇਹ ਕੰਮ ਸੂਤਰ ਨਹੀਂ ਆ ਰਿਹਾ, ਤਾਂ ਇਸ ਦਾ ਘਾਟਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਹਿਣਾ ਪੈ ਸਕਦਾ ਹੈ Congress ਪਾਰਟੀ ਨੂੰ। ਜੇਕਰ ਗੱਲ ਕਰੀਏ ਤਾਂ ਭੂਪੇਸ਼ ਬਘੇਲ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੱਚਿਆਂ ਵਾਂਗ ਲੜ ਰਹੇ ਨੇ ਜੋ ਵੱਡੇ ਆਗੂ ਨੇ Congress ਦੇ, ਜੋ ਕਹਿ ਰਹੇ ਨੇ ਕਿ ਵੱਖ-ਵੱਖ ਅਹੁਦਿਆਂ ਦੇ ਉੱਤੇ ਜੋ ਆਪਣਾ ਅਹੁਦਾ ਸੰਭਾਲਣ ਵਾਸਤੇ ਭੱਜ ਦੌੜ ਦੇ ਵਿੱਚ ਇੱਕ ਦੂਸਰੇ ਦੇ ਮਗਰ ਲੱਗੇ ਹੋਏ ਨੇ, ਇੱਕ ਦੂਸਰੇ ਨੂੰ ਨੀਚਾ ਦਿਖਾ ਰਹੇ ਨੇ, ਤਾਂ ਕਾਫੀ ਇਹ ਗੱਲਾਂ ਨਿਕਲ ਕੇ ਸਾਹਮਣੇ ਵੀ ਨਜ਼ਰ ਆ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਜੋ ਆਉਣ ਵਾਲੇ ਟਾਈਮ ਦੇ ਵਿੱਚ ਹੈ, Congress ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਮੈਂ ਮੁੱਖ ਮੰਤਰੀ ਬਣ ਜਾਵਾਂ, ਮੈਂ ਬਣ ਜਾਵਾਂ, ਇਹੋ ਜਿਹੀ ਦੌੜ ਭੱਜ ਦੇ ਵਿੱਚ ਲੱਗੀ ਹੋਈ ਹੈ Congress ਪਾਰਟੀ। ਲੇਕਿਨ ਮੁੱਖ ਮੰਤਰੀ ਤਾਂ ਇੱਕ ਹੀ ਬਣਨਾ ਹੈ, ਲੇਕਿਨ Congress ਪਾਰਟੀ ਦੇ ਵਿੱਚ ਜੋ ਹੈ ਜੁੜਦੇ ਘੱਟ ਦਿਖਾਈ ਦੇ ਰਹੇ ਨੇ, ਇੱਕ ਦੂਜੇ ਨੂੰ ਨੀਵਾਂ ਜ਼ਿਆਦਾ ਦਿਖਾਈ ਦੇ ਰਹੇ ਨੇ। ਉਹਦੇ ਚੱਲਦਿਆਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਹ ਇਸ ਉੱਤੇ ਜੋ ਹੈ ਇੱਕ ਹੋਰ ਦੋ ਲੋਕਾਂ ਨੇ ਬਲਦੀ ਅੱਗ ਉੱਤੇ ਤੇਲ ਪਾ ਦਿੱਤਾ ਹੈ। ਜੇਕਰ ਗੱਲ ਕਰੀਏ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਤੇ ਮੌਜੂਦਾ ਐਮਪੀ ਗੁਰਦਾਸਪੁਰ ਤੋਂ ਸੁਖਵਿੰਦਰ ਰੰਧਾਵਾ ਨੇ, ਉਹਨਾਂ ਦੀ ਬਹੁਤ ਹੀ ਵੱਡੀ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲੇਕਿਨ ਜੋ ਕਾਟੋ ਕਲੇਸ਼ ਹੈ ਉਹ ਤਾਂ ਚਾਹੇ ਖਤਮ ਨਹੀਂ ਹੋ ਰਿਹਾ, ਲੇਕਿਨ ਬਲਦੀ ਅੱਗ ਉੱਤੇ ਕਾਫੀ ਤੇਲ ਪਾਇਆ ਜਾ ਰਿਹਾ ਹੈ। ਲੁਧਿਆਣਾ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਪੰਜਾਬ Congress ਵਿੱਚ ਅੰਦਰੂਨੀ ਕਲੇਸ਼ ਫਿਰ ਤੋਂ ਸਾਹਮਣੇ ਆ ਗਿਆ। ਸਾਬਕਾ ਮੁੱਖ ਮੰਤਰੀ ਅਤੇ ਸੀਨੀਅਰ Congress ਆਗੂ ਸੁਖਵਿੰਦਰ ਰੰਧਾਵਾ ਦੀ ਇੱਕ ਤਾਜ਼ਾ ਸੋਸ਼ਲ ਮੀਡੀਆ ਪੋਸਟ ਤੇ ਪਾਰਟੀ ਦੇ ਅੰਦਰ ਚੱਲ ਰਹੀ ਖਿੱਚੋਤਾਣੀ ਨੂੰ ਹੋਰ ਵੀ ਹਵਾ ਦੇ ਦਿੱਤੀ। ਸੁਖਵਿੰਦਰ ਸਿੰਘ ਰੰਧਾਵਾ ਨੇ ਕਿਸੇ ਨਾਮ ਲਏ ਬਿਨਾਂ ਸੰਕੇਤ ਦਿੱਤਾ ਕਿ ਮੁੱਖ ਮੰਤਰੀ ਅਹੁਦੇ ਦੀ ਦੌੜ ਵਿੱਚ ਜਲਦਬਾਜ਼ੀ ਕਰਨਾ Congress ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਆਪਸ ਵਿੱਚ ਜੋ ਖਿੱਚੋਤਾਈ ਕਰ ਰਹੇ ਨੇ ਉਹ ਕਾਫੀ ਹਲਚਲ ਮਚਾ ਰੱਖੀ ਹੈ। ਉਹਨਾਂ ਨੇ ਪੰਜਾਬੀ ਪੰਜਾਬੀ ਵਿੱਚ ਲਿਖਿਆ, ਸਾਨੂੰ Congress ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ, ਮੁੱਖ ਮੰਤਰੀ ਤਾਂ ਬਣਾਂਗੇ ਜਦੋਂ ਪਾਰਟੀ ਜਿੱਤੇਗੀ। ਜੇਕਰ ਉਹਨਾਂ ਨੇ ਮੁੱਖ ਮੰਤਰੀ ਬਣ ਗਏ ਤਾਂ ਪਾਰਟੀ ਕਦੇ ਨਹੀਂ ਜਿੱਤੇਗੀ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਵੀ ਹਾਰ ਪਿੱਛੇ ਸੂਬਾ ਲੀਡਰਸ਼ਿਪ ਦੀ ਅੰਦਰੂਨੀ ਕਲੇਸ਼ ਨੂੰ ਹੀ ਵੱਡਾ ਕਾਰਨ ਦੱਸਿਆ ਹੈ। ਤਾਂ ਉਹ ਕਾਫੀ ਅੱਜ ਜੋ Sukhjinder Randhawa ਦੀ ਨਿਕਲ ਕੇ ਸਾਹਮਣੇ ਖਬਰ ਆਈ ਹੈ, ਤਾਂ ਆਪੋ ਆਪਣੀਆਂ ਜੋ ਟੰਗਾਂ ਖਿੱਚਦੇ।